ਜੋ ਕਿ ਤੇਰਾਂ ਫਰਵਰੀ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਵਾ, ਉਹਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਇਸ ਟਾਈਮ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜੋ ਕਿ ਬਹੁਤ ਵੱਡੇ ਜਥੇ ਇੱਥੇ ਪਹੁੰਚ ਰਹੇ ਨੇ। ਧਾਰਮਿਕ, ਸਿਆਸੀ ਜਿੰਨੀਆਂ ਜਥੇਬੰਦੀਆਂ ਨੇ ਵੱਧ ਤੋਂ ਵੱਧ ਸਹਿਯੋਗ ਦੇ ਰਹੀਆਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ। ਹੁਣ ਸਰਦਾਰ ਅਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਇੱਕ ਬਹੁਤ ਵੱਡਾ ਜਥਾ ਲੈ ਕੇ ਇੱਥੇ ਪਹੁੰਚ ਰਹੇ ਨੇ। ਉਹਨਾਂ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ। ਆਹ ਦੇਖੋ ਭਾਈ ਅਮ੍ਰਿਤਪਾਲ ਸਿੰਘ ਜੀ, ਆਹ ਵੇਖੋ ਅੰਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ। ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਖਨੌਰੀ ਪਹੁੰਚੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ।
ਇਹ ਡੱਲੇਵਾਲ ਹੋਣਾਂ ਦੀ ਬਹੁਤ ਵੱਡੀ ਦੇਣ ਆ ਸਾਡੀ ਕੌਮ ਨੂੰ, ਬੜਾ ਵੱਡਾ ਉਹਨਾਂ ਸਿਦਕ ਸਿਰੜ ਆ ਜਿਹੜਾ ਕਿ ਉਹ ਬਾਈ ਦਿਨ ਤੋਂ ਸਾਡੀ ਕਿਸਾਨੀ ਲਈ ਬਚਾਉਣ ਵਾਸਤੇ ਆਪਣੀ ਜ਼ਿੰਦਗੀ ਦਾਅ 'ਤੇ ਲਾ ਕੇ ਬੈਠੇ ਹੋਏ ਆ, ਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਉਹਨਾਂ ਦੀ ਵੱਧ ਤੋਂ ਵੱਧ ਜੋ ਅਸੀਂ ਹਮਾਇਤ ਕਰ ਸਕਦੇ ਹਾਂ ਕਰਨੀ ਚਾਹੀਦੀ ਆ, ਉਹਨਾਂ ਨਾਲ ਖੜ੍ਹਨਾ ਚਾਹੀਦਾ। ਅਸੀਂ ਸਾਰਿਆਂ ਪੰਜਾਬੀਆਂ ਨੂੰ ਟੋਟਲ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਹੋਂਦ ਆ ਕਿਸਾਨੀ 'ਤੇ ਟਿਕੀ ਹੋਈ ਹੈ। ਜੇ ਕਿਸਾਨੀ ਨਾ ਰਹੀ ਤਾਂ ਕੁਛ ਵੀ ਨਹੀਂ ਰਹਿਣਾ। ਇਸ ਕਰਕੇ ਤੁਸੀਂ ਸਾਰੇ ਜਾਣੇ ਆਪਸੀ ਮਤਭੇਦ ਵਖਰੇਵੇਂ ਛੱਡੋ ਤੇ ਇਹ ਲੜਾਈ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਸਹਿਯੋਗ ਕਰੋ, ਉਹਨਾਂ ਦੀ ਜਾਨ ਵੀ ਬਚਾਈ ਜਾ ਸਕਦੀ ਤੇ ਆਪਣੀਆਂ ਮੰਗਾਂ ਵੀ ਮਨਵਾਈਆਂ ਜਾ ਸਕਦੀਆਂ।
ਬਾਪੂ ਜੀ, ਕੁਝ ਜਥੇਬੰਦੀਆਂ ਉਹਦਾ ਨਾਂ ਕੀ ਸਾਥ ਨਹੀਂ ਦੇ ਰਹੀਆਂ, ਬਾਹਰੋਂ ਨਾ ਲੱਤਾਂ ਹੀ ਖਿੱਚ ਰਹੀਆਂ ਨੇ ਕੁਝ ਜਥੇਬੰਦੀਆਂ ਦੇ ਆਗੂ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਹੁਣ ਮੇਰਾ ਖਿਆਲ ਤੇ ਤੇ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ। ਜਦੋਂ ਸਾਡੀ ਲੜਾਈ ਇੱਕ ਆ, ਮੰਗਾਂ ਸਾਡੀਆਂ ਇੱਕ ਆ, ਤੇ ਫਿਰ ਅਸੀਂ ਇਹ ਲੱਤਾਂ ਖਿੱਚਣ ਦੇ ਤੱਕ ਮਤਲਬ ਨਹੀਂ, ਸਾਨੂੰ ਨਾਲ ਹੋ ਕੇ ਖੜਨਾ ਚਾਹੀਦਾ ਉਹਨਾਂ ਦੇ। ਉਹਨਾਂ ਦੇ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ, ਇਹ ਤੋਂ ਵੱਧ ਹੋਰ ਕੀ ਕਰ ਸਕਦਾ ਇਨਸਾਨ? ਤੇ ਇਸ ਕਰਕੇ ਉਹਨਾਂ ਦਾ ਵੱਧ ਤੋਂ ਵੱਧ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਕਿ ਜੇ ਕੋਈ ਭੁੱਲ ਚੁੱਕ ਹੈਗੀ ਵੀ ਹੈ ਤਾਂ ਉਹ ਬਾਅਦ 'ਚ ਵਿਚਾਰੀ ਜਾ ਸਕਦੀ ਆ, ਤੇ ਹੁਣ ਇਸ ਵੇਲੇ ਸਮਾਂ ਨਹੀਂ ਹੈ ਕਿ ਆਪਸ ਵਿੱਚ ਵੰਡੇ ਰਹਿਣ ਦਾ।
ਜਦੋਂ ਦਾ ਦੇਸ਼ ਆਜ਼ਾਦ ਹੋਇਆ, ਦਰਸ਼ਨ ਸਿੰਘ ਫੇਰੂਮਾਨ ਚੁਹੱਤਰਾਂ ਦਿਨਾਂ ਬਾਅਦ ਉਹਨਾਂ ਸ਼ਹੀਦੀ ਦਿੱਤੀ ਸੀ। ਦੂਜੇ ਇਨਸਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਾ। ਹਾਂਜੀ, ਇੱਕ ਵਰਲਡ ਦੇ ਵਿੱਚ ਇੱਕ ਮਿਸਾਲ ਹੀ ਕਾਇਮ ਹੈ ਵੀ ਇੱਕ ਦੂਜਿਆਂ ਵਾਸਤੇ, ਇੱਕ ਸਾਰੇ ਹਿੰਦੁਸਤਾਨ ਦੀਆਂ ਸਟੇਟਾਂ ਵਾਸਤੇ ਉਹ
ਇਹ ਕਿਸਾਨੀ ਤੇ ਕੀ ਪੂਰੀ ਦੁਨੀਆ ਵਾਸਤੇ, ਕਿਸਾਨ ਅਨਾਜ ਪੈਦਾ ਕਰਦਾ ਤੇ ਸਾਰੀ ਸਾਰੀ ਦੁਨੀਆ ਦਾ ਢਿੱਡ ਭਰਦਾ। ਇਹ ਸਾਰੀ ਦੁਨੀਆ ਵਾਸਤੇ ਹੀ ਇਹ ਕੁਰਬਾਨੀ ਹੈ ਜੀ। ਇਹ ਕਿਸੇ ਜਾਤ ਫਿਰਕੇ ਜਾਂ ਕਿਸੇ ਏਰੀਏ ਦੀ ਨਹੀਂ ਗੀ ਗੱਲ, ਇਹ ਸਾਰੇ ਮਨੁੱਖਤਾ ਲਈ ਹੈ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਕੋਈ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਕੋਈ ਸ਼ਰਮ ਕਰਨੀ ਚਾਹੀਦੀ ਹੈ ਕਿ ਅਸੀਂ ਹੁਣ ਲੋਕਾਂ ਨਾਲ ਕਿੰਨਾ ਕੁ ਧੱਕਾ ਕਰਾਂਗੇ। ਅੱਗੇ ਸੱਤ ਸੌ ਕਿਸਾਨ ਅੱਗੇ ਮਾਰਿਆ, ਹੁਣ ਕਿੰਨੇ, ਹੁਣ ਫਿਰ ਇਹ ਬਹੁਤ ਜ਼ੁਲਮ ਕੀਤਾ ਜਾ ਰਿਹਾ।
ਨਾਲ ਨਾਲ ਤੁਰੇ ਜਾਓ ਥੋੜਾ। ਇਹ ਬਾਪੂ ਜੀ ਦੂਜੀ ਵਾਰਾਂ ਉਹਦਾ ਨਾਂ ਕੀ ਆ, ਜਥਾ ਲੈ ਕੇ ਇੱਥੇ ਪਹੁੰਚ ਚੁੱਕੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ।
ਅੰਮ੍ਰਿਤਸਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਬਾਪੂ ਜੀ, ਪਿਤਾ ਜੀ ਸਾਡੇ ਨਾਲ ਨੇ ਇਸ ਟਾਈਮ ਖਨੌਰੀ ਬਾਰਡਰ ਤੇ, ਔਰ ਅਸੀਂ ਆਪਣੇ ਇਲਾਕੇ ਵੱਲੋਂ, ਪਾਤੜਾਂ ਖਨੌਰੀ ਔਰ ਸ਼ੁਤਰਾਣੇ ਹਲਕੇ ਵੱਲੋਂ ਬਾਪੂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜਾ ਐਡਾ ਵੱਡਾ ਜਥਾ ਲੈ ਕੇ ਆਏ ਨੇ।
ਬੋਲੇ ਸੋ ਨਿਹਾਲ।